ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਲੈ ਕੇ ਆਪਾਂ ਆ ਗਏ ਹਾਂ ਜੀ। ਪਿਛਲਾ ਬਲੌਗ ਫਰੈਂਡਸ ਆਪਾਂ ਇੱਕ ਦਿਨ ਪਹਿਲਾਂ ਜਿਹੜਾ ਹੈਗਾ ਵਲੌਗ ਤੁਹਾਨੂੰ ਨਹੀਂ ਦੇ ਸਕੇ, ਠੀਕ ਹੈ ਜੀ, ਕਿਉਂਕਿ ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ। ਉਹ ਬਿਮਾਰ ਹੋਣ ਕਰਕੇ ਨਾ ਮੈਂ ਤਾਂ ਐਡੀਟਿੰਗ ਵੀ ਨਹੀਂ ਹੋਈ ਹੈਗੀ ਅਤੇ ਇਹ ਇਸ ਕਰਕੇ ਲੇਟ ਹੋ ਗਿਆ, ਠੀਕ ਹੈ ਜੀ, ਬਲੌਗ। ਅਤੇ ਇੱਥੇ ਮੈਂ ਕਰ ਰਹੀ ਸੀ ਸਾਫ਼ ਸਫਾਈ, ਮਤਲਬ ਨਾ ਅੱਜ ਮਤਲਬ ਕੁਛ ਪਿਛਲੇ ਕਮਰੇ ਦੇ ਵਿੱਚ ਨਾ ਆਪਣੇ ਕੂਲਰ ਰੱਖੇ ਹੋਏ ਸੀਗੇ ਅਤੇ ਮੰਮੀ ਕਹਿੰਦੇ ਕੂਲਰ ਬਾਹਰ ਕੱਢ ਦਿਓ, ਅਤੇ ਸਰਦਾਰ ਜੀ ਨੇ ਕੂਲਰ ਬਾਹਰ ਕੱਢਿਆ। ਦਿਨ ਹੈਗਾ ਜੀ ਸ਼ਨੀਵਾਰ ਦਾ ਅਤੇ ਸ਼ਨੀਵਾਰ ਵਾਲੇ ਦਿਨ ਆਪਾਂ ਇਹ ਮਤਲਬ ਕਿ ਸਰਦਾਰ ਜੀ ਘਰੇ ਹੁੰਦੇ ਨੇਗੇ ਸ਼ਨੀਵਾਰ ਨੂੰ। ਅਤੇ ਵੈਸੇ ਸੰਡੇ ਤਾਂ ਹਰ ਇੱਕ ਨੂੰ ਛੁੱਟੀ ਹੁੰਦੀ, ਪਰ ਸ਼ਨੀਵਾਰ ਸ਼ਨੀਵਾਰ ਵਾਲੇ ਦਿਨ ਸਰਦਾਰ ਜੀ ਨੂੰ ਛੁੱਟੀ ਹੁੰਦੀ ਹੈਗੀ। ਅਤੇ ਫਟਾਫਟ ਬਸ ਇੱਥੋਂ ਨਾ ਤੁਸੀਂ ਦੇਖ ਸਾਹਮ ਦੇਖ ਰਹੇ ਹੋ ਸਾਹਮਣੇ, ਤੁਸੀਂ ਕਾਫੀ ਵਾਰ ਮੇਰੇ ਬਲੌਗਸ ਦੇ ਵਿੱਚ ਦੇਖਿਆ ਹੋਊਗਾ, ਸਾਹਮਣੇ ਜਿਹੜਾ ਹੈਗਾ ਲੋਬੀ ਦੇ ਵਿੱਚ ਇੱਥੇ ਨਾ ਉਹ ਲੱਗਿਆ ਹੋਇਆ ਸੀਗਾ, ਕਾਊਂਟਰ ਲੱਗਿਆ ਹੋਇਆ ਸੀ ਜਿਹੜਾ, ਉਹਦੇ ਉੱਤੇ ਅਸੀਂ ਪ੍ਰੈਸ ਵੀ ਕਰ ਲੈਂਦੇ ਸੀ, ਮੈਂ ਸਟਿਚਿੰਗ ਕਟਿੰਗ ਵੀ ਕਰ ਲੈਂਦੀ ਸੀਗੀ, ਹੈ ਨਾ। ਅਤੇ ਬਾਕੀ ਜਿਹੜਾ ਨੀਚੇ ਵਾਲਾ ਖਾਨਾ ਸੀ ਉਹਦੇ ਵਿੱਚ ਕਾਫੀ ਜ਼ਿਆਦਾ ਮਤਲਬ ਜਿਹੜੇ ਵੀ ਸੂਟ ਸਟਿਚ ਕਰਨ ਲਈ ਆਉਂਦੇ ਸੀ ਆਪਾਂ ਉਹਦੇ ਵਿੱਚ ਰੱਖ ਦਿੰਦੇ ਹੁੰਦੇ ਸੀਗੇ, ਠੀਕ ਹੈ ਜੀ। ਅਤੇ ਮਤਲਬ ਕਿ ਉਹ ਆਪਾਂ ਨਾ ਪਿਛਲੇ ਕਮਰੇ 'ਚ ਲਾ ਤਾ ਅਤੇ ਮੈਂ ਡਸਟ ਥੋੜ੍ਹੀ ਬਹੁਤ ਮਤਲਬ ਡਸਟ ਐਡਜਸਟਮੈਂਟ ਕਰ ਦਿੱਤੀ ਆ। ਅਤੇ ਜਦੋਂ ਚੰਗੀ ਤਰ੍ਹਾਂ ਮਤਲਬ ਐਡਜਸਟਮੈਂਟ ਹੋ ਗਈ, ਹਜੇ ਮਤਲਬ ਪੂਰੀ ਤਰ੍ਹਾਂ ਨਹੀਂ ਹੋਈ, ਫਿਰ ਮੈਂ ਤੁਹਾਨੂੰ ਦਿਖਾਉਂਗੀ ਫਰੈਂਡਸ। ਅਤੇ ਲਓ ਜੀ, ਮੈਂ ਇੱਥੇ ਝਾੜੂ ਕੱਢ ਰਹੀ ਹਾਂ, ਮਤਲਬ ਸਾਰੇ ਮਤਲਬ ਪਿਛਲੇ ਕਮਰਿਆਂ ਵਿੱਚ ਝਾੜੂ ਕੱਢ ਦਿੱਤਾ ਦੋਨੇ ਰੂਮ 'ਚ, ਠੀਕ ਆ। ਬਾਬੇ ਦੇ ਰੂਮ 'ਚ ਮੈਂ ਕੱਢ ਕੇ ਲੈ ਕੇ ਆਈ ਹਾਂ ਹੁਣ ਝਾੜੂ। ਲਓ ਜੀ, ਆਪਾਂ ਫਟਾਫਟ ਝਾੜੂ ਲਾਉਣੇ ਆ, ਠੀਕ ਹੈ ਜੀ। ਉਸ ਤੋਂ ਲਾਮ ਬਾਅਦ ਲਾਵਾਂਗੇ ਜੀ ਆਪਾਂ ਪੋਚਾ। ਅਤੇ ਹਾਂਜੀ, ਅਤੇ ਪਹਿਲਾਂ ਤਾਂ ਮੇਰਾ ਬਿਲਕੁਲ ਵੀ ਮਨ ਨਹੀਂ ਸੀਗਾ। ਮੈਂ ਸਰਦਾਰ ਜੀ ਨੂੰ ਕਿਹਾ ਵੀ ਮੈਥੋਂ ਨਾ ਮਤਲਬ ਮਤਲਬ ਢੂਹੀ ਦੁ ਦੁਖਦੀ ਸੀ ਨਾ, ਉਹਦੇ ਕਰਕੇ ਮੈਂ ਕਿਹਾ ਮੈਥੋਂ ਜ਼ੋਰ ਜ਼ੋਰ ਨਹੀਂ ਲੱਗਣਾ। ਅਤੇ ਸਰਦਾਰ ਜੀ ਕਹਿੰਦੇ ਤੂੰ ਕੁਛ ਨਹੀਂ ਕਰਨਾ, ਕਾਊਂਟਰ ਮੈਂ ਆਪੇ ਖਿੱਚ ਕੇ ਲੈ ਜਾਊਂਗਾ ਅਤੇ ਮੈਂ ਬਾਹਰ ਵੀ ਮਤਲਬ ਕੱਢ ਦੂੰਗਾ ਜਿਹੜਾ ਸਮਾਨ ਕੱਢਣ ਵਾਲਾ ਗਾ, ਬਸ ਤੂੰ ਸਾਫ਼ ਸਫਾਈਆ ਕਰ ਲਈ। ਅਤੇ ਫਿਰ ਸਰਦਾਰ ਜੀ ਨੇ ਮੇਰੀ ਹੈਲਪ ਕਰਤੀ ਸੀ ਜੀ। ਚਲੋ ਜੀ, ਆਪਣੇ ਕੰਮ ਕਾਰ ਹੋ ਗਏ, ਹੈ ਨਾ। ਲਓ ਜੀ, ਮੈਂ ਸਟੋਰ 'ਚ ਵੀ ਝਾੜੂ ਕੱਢ ਦਿੱਤਾ ਸੀ ਅਤੇ ਸਟੋਰ ਨੂੰ ਆਪਾਂ ਕਰ ਦਿੱਤਾ ਬੰਦ। ਅਤੇ ਨਾ ਹੁਣ ਜਿਵੇਂ ਮਤਲਬ ਕਣਕਾਂ ਵੱਢ ਰਹੇ ਨੇ, ਹੈ ਨਾ, ਉਹਦੇ ਕਰਕੇ ਨਾ ਬਹੁਤ ਜ਼ਿਆਦਾ ਮਤਲਬ ਮਿੱਟੀ ਅਤੇ ਉਹ ਮਤਲਬ ਕੰਡ ਜਿਹੀ ਆ ਰਹੀ ਆ ਅਤੇ ਉਹਦੇ ਕਰਕੇ ਨਾ ਬਹੁਤ ਜ਼ਿਆਦਾ ਗੰਦ ਪੈ ਜਾਂਦਾ, ਹੈ ਨਾ। ਜਿੰਨਾ ਮਰਜ਼ੀ ਸਾਫ਼ ਸਫਾਈਆ ਕਰ ਲਈਏ ਅਤੇ ਮਤਲਬ ਕਿ ਨਾ ਕਿੰਨਾ ਜ਼ਿਆਦਾ ਕੂੜਾ, ਜੇ ਸਵੇਰੇ ਹੈ ਨਾ ਝਾੜੂ ਪੋਚਾ ਲਾਉਂਦੇ ਹਾਂ ਅਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਦੁਬਾਰਾ ਝਾੜੂ ਲੱਗਦਾ ਗਾ, ਹੈ ਨਾ, ਬਹੁਤ ਜ਼ਿਆਦਾ ਡਸਟਿੰਗ ਮਤਲਬ ਆ ਜਾਂਦੀ ਹੈਗੀ। ਇਸ ਤਰ੍ਹਾਂ ਹੀ ਆਪਣੇ ਗੇਟ ਵਗੈਰਾ, ਹੈ ਨਾ, ਬਹੁਤ ਜ਼ਿਆਦਾ ਸਾਫ਼ ਸਫਾਈ ਰੱਖਣਾ ਪੈਂਦਾ ਅਤੇ ਗੇਟਾਂ ਦੇ ਉੱਤੇ ਵੀ ਇੱਕ ਹਫ਼ਤੇ ਬਾਅਦ ਜਿਹੜਾ ਹੈਗਾ ਕੱਪੜਾ ਮਾਰਨਾ ਪੈਂਦਾ ਗਾ। ਕਦੇ ਕਈ ਵਾਰ ਮੈਨੂੰ ਟਾਈਮ ਲੱਗ ਜਾਂਦਾ, ਕਈ ਵਾਰ ਨਹੀਂ ਲੱਗਦਾ ਹੈਗਾ। ਜਿਵੇਂ ਹੁਣ ਜਿਵੇਂ ਮੰਨ ਕੇ ਚੱਲੋ ਵੀ ਹੁਣ ਜ਼ਿਆਦਾ ਡਸਟਿੰਗ ਹੁੰਦੀ, ਹੁਣ ਹਨੇਰੀਆਂ ਵਗੈਰਾ ਵੀ ਮਤਲਬ ਇੱਕ ਦੋ ਵਾਰ ਹਨੇਰੀ ਵੀ ਆ ਚੁੱਕੀ ਆ। ਅਤੇ ਬਾਕੀ ਚਲੋ ਕੋਈ ਗੱਲ ਨਹੀਂ, ਹੈ ਨਾ, ਹੌਲੀ ਹੌਲੀ ਕਰਕੇ ਆਪਾਂ ਸਾਰੇ ਕੰਮ ਜਿਹੜੇ ਹੈਗੇ ਆ, ਮਤਲਬ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ, ਹੈ ਨਾ ਫਰੈਂਡਸ।
ਬਾਕੀ ਐਂ ਹੁੰਦਾ ਗਾ ਵੀ ਆਪਾਂ ਸਾਰਾ ਕੰਮ ਵੀ ਇੱਕ ਦਿਨ ਨਹੀਂ ਕਰ ਸਕਦੇ ਹੈ ਨਾ, ਵੀ ਆਪਾਂ ਸਪੈਸ਼ਲ ਦਾ ਦਿਨ, ਮਤਲਬ ਜਿਵੇਂ ਹਰ ਹਫ਼ਤੇ ਜਿਹੜਾ ਹੈਗਾ ਡਸਟਿੰਗ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਡੀਪ ਕਲੀਨਿੰਗ ਆਪਾਂ ਕਰ ਲੈਂਦੇ ਹਾਂ, ਫਿਰ ਉਸ ਉਸ ਤਰ੍ਹਾਂ ਜਿਹੜਾ ਹੈਗਾ ਘਰ ਸਾਫ਼ ਸੁਥਰਾ ਰਹਿੰਦਾ ਗਾ। ਅਤੇ ਕਿਚਨ ਦੀ ਵੀ ਹੈ ਨਾ ਫਰੈਂਡਸ, ਮਤਲਬ ਨਾ ਸਫਾਈ ਕਰਨ ਵਾਲੀ ਹੋ ਗਈ ਹੈ ਦੁਬਾਰਾ, ਅਤੇ ਮੈਂ ਡੀਪ ਕਲੀਨਿੰਗ ਮਤਲਬ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਹੈ ਨਾ, ਜਲਦੀ ਕਰੂੰਗੀ ਮੈਂ, ਅਤੇ ਵਧੀਆ ਜਿਹਾ ਨਹੀਂ ਲੱਗਦਾ ਫਿਰ ਹੈ ਨਾ। ਅਤੇ ਚਲੋ ਜੀ, ਅਤੇ ਆਪਾਂ ਇਹ ਤੁਹਾਨੂੰ ਮਿਲ ਰਹੇ ਹਾਂ ਜੀ ਸਿੱਧਾ ਦੁਪਹਿਰ ਦੇ ਟਾਈਮ। ਸਫਾਈ ਵਗੈਰਾ ਕਰਦੇ ਸੀ, ਝਾੜੂ ਪੋਚਾ ਲੱਗ ਚੁੱਕਿਆ ਸੀ ਅਤੇ ਇਸ ਟਾਈਮ ਜਿਹੜਾ ਹੈਗਾ ਮੈਂ ਬਣਾ ਰਹੀ ਹਾਂ ਜੀ ਅੱਜ ਸ਼ਿਮਲਾ ਮਿਰਚ ਦੀ ਸਬਜ਼ੀ। ਅਤੇ ਸਭ ਤੋਂ ਪਹਿਲਾਂ ਜੀਰਾ ਪਾਇਆ ਜੀ, ਪਿਆਜ਼, ਹਰੀ ਮਿਰਚ, ਠੀਕ ਹੈ ਜੀ। ਉਸ ਤੋਂ ਬਾਅਦ ਪਾਵਾਂਗੇ ਜੀ ਟਮਾਟਰ। ਜਿਵੇਂ ਆਪਾਂ ਆਮ ਸਾਰੇ ਤੜਕਾ ਲਾਉਂਦੇ ਹਾਂ, ਉਸ ਤਰ੍ਹਾਂ ਹੀ ਤੜਕਾ ਲਾਵਾਂਗੇ ਜੀ। ਮੈਂ ਇਸ ਤਰ੍ਹਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਹੈ, ਬਸ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਆਪਾਂ ਹੈ ਨਾ। ਲਓ ਜੀ, ਮਤਲਬ ਕਿ ਪਿਆਜ਼ ਅਤੇ ਮਤਲਬ ਹਰੀ ਮਿਰਚ ਪਾਉਣ ਤੋਂ ਬਾਅਦ ਜਿਹੜਾ ਹੈਗਾ ਥੋੜ੍ਹਾ ਜਿਹਾ ਨਮਕ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ। ਇਹਦੇ ਨਾਲ ਨਾ ਮਤਲਬ ਜਲਦੀ ਸੋਫਟ ਹੋ ਜਾਂਦੇ ਨੇ ਜਿਹੜੇ ਪਿਆਜ਼ ਵਗੈਰਾ ਹੁੰਦੇ, ਟਮਾਟਰ ਵਗੈਰਾ ਜੋ ਵੀ ਆਪਾਂ ਮਤਲਬ ਪਾਉਣੇ ਆ ਇਹਦੇ ਵਿੱਚ, ਜਲਦੀ ਫਰਾਈ ਹੋ ਜਾਂਦੇ ਆ। ਠੀਕ ਹੈ ਜੀ। ਅਤੇ ਮਤਲਬ ਕਿ ਨਾ ਇਹ ਸਬਜ਼ੀ ਵੈਸੇ ਮੇਰਾ ਮਤਲਬ ਹੈ ਨਹੀਂ ਸੀਗਾ ਮਨ ਵੀ ਸਬਜ਼ੀ ਬਣਾਉਂਗੀ ਮੈਂ, ਅਤੇ ਮੈਨੂੰ ਸੀਗਾ ਵੀ ਸਰਦਾਰ ਜੀ ਤੋਂ ਚਲੋ ਕੁਛ ਮੰਗਵਾ ਲਾਂਗੇ ਆਪਾਂ ਨਾ, ਦੁਪਹਿਰੇ ਖਾ ਲਾਂਗੇ। ਅਤੇ ਫਿਰ ਨਾ ਦੀਦੀ ਆ ਗਏ ਸੀਗੇ ਅਤੇ ਮਤਲਬ ਕਿ ਫੋਨ ਕਰ ਲਿਆ ਉਹਨਾਂ ਨੇ ਮੰਮੀ ਨੂੰ, ਅਤੇ ਮਤਲਬ ਉਹਨਾਂ ਨੇ ਪੁੱਛਿਆ ਵੀਰਾ ਘਰ ਆ ਹੈ ਨਾ, ਅਤੇ ਉਹ ਫਿਰ ਉਹ ਆ ਗਏ ਚਲੋ ਹੈ ਨਾ। ਅਤੇ ਸਰਦਾਰ ਜੀ ਨੂੰ ਕੰਮ ਹੋ ਗਿਆ, ਸਰਦਾਰ ਜੀ ਚਲੇ ਗਏ ਸੀ ਸੰਗਰੂਰ, ਉਹ ਦੋ ਤਿੰਨ ਘੰਟੇ, ਤਿੰਨ ਵਜੇ ਤਕਰੀਬਨ ਆਏ ਨੇ ਉਹ, ਢਾਈ ਕੁ ਵਜੇ ਆਏ ਨੇ, ਮਤਲਬ ਢਾਈ ਪੌਣੇ ਤਿੰਨ ਵਜੇ ਆਏ ਸੀਗੇ। ਅਤੇ ਟਾਈਮ ਇਸ ਵਕਤ ਜਿਹੜਾ ਹੋਊਗਾ ਫਰੈਂਡਸ, ਉਹ ਟਾਈਮ ਹੋਊਗਾ ਇੱਕ ਵਜੇ ਦਾ ਟਾਈਮ ਹੋਊਗਾ। ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਮੈਂ ਪਾ ਦਿੱਤੇ ਨੇ ਜੀ ਟਮਾਟਰ, ਠੀਕ ਹੈ ਜੀ। ਅਤੇ ਹੁਣ ਮੈਂ ਚੰਗੀ ਤਰ੍ਹਾਂ ਟਮਾਟਰ ਵਗੈਰਾ ਨੂੰ ਵੀ ਚੰਗੀ ਤਰ੍ਹਾਂ ਮਤਲਬ ਫਰਾਈ ਕਰ ਲਾਂਗੇ। ਜਦੋਂ ਫਰਾਈ ਹੋਊਗਾ ਜੀ, ਫਿਰ ਇਹਦੇ ਵਿੱਚ ਐਡ ਕਰਾਂਗੇ ਜੀ ਆਪਾਂ ਮਸਾਲੇ। ਲਓ ਜੀ, ਤਿੰਨ ਚਾਰ ਮਿੰਟ ਤੱਕ ਇਹ ਫਰਾਈ ਹੋ ਚੁੱਕਿਆ ਸੀ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਮਿਰਚ, ਹਲਦੀ। ਹਲਦੀ ਜਿਹੜੀ ਬਹੁਤ ਹੀ ਘੱਟ ਪਾਉਣੀ ਹੁੰਦੀ ਹੈ, ਪਰ ਫਿਰ ਵੀ ਕਲਰ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਵਧੀਆ ਆਉਂਦਾ ਗਾ। ਹਲਦੀ ਬਹੁਤ ਵਧੀਆ ਇਹ ਫਰੈਂਡਸ, ਥੋੜ੍ਹੀ ਜਿਹੀ ਹਲਦੀ ਪੈਂਦੀ ਹੈ ਅਤੇ ਕਲਰ ਬਹੁਤ ਵਧੀਆ ਆ ਜਾਂਦਾ ਗਾ। ਅਤੇ ਲਓ ਜੀ, ਹੁਣ ਇਹਦੇ ਵਿੱਚ ਐਡ ਕਰ ਦਾਂਗੇ ਜੀ ਕੱਟੇ ਹੋਏ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਕੱਟਣ ਤੋਂ ਪਹਿਲਾਂ ਮੈਂ ਇੱਕ ਵਾਰੀ ਵਾਸ਼ ਕਰ ਲਿਆ ਸੀ ਇਹਨੂੰ ਚੰਗੀ ਤਰ੍ਹਾਂ ਦੇ ਨਾਲ। ਫਿਰ ਜਿਹੜਾ ਹੈਗਾ ਆਪਾਂ ਮੰਮੀ ਨੂੰ ਕੱਟਣ ਵਾਸਤੇ ਸਬਜ਼ੀ ਦੇ ਦਿੱਤੀ ਸੀ ਅਤੇ ਮੰਮੀ ਨੇ ਕੱਟ ਲਈ ਸਬਜ਼ੀ। ਠੀਕ ਹੈ ਜੀ, ਫਟਾਫਟ ਆਪਾਂ ਤੜਕਾ ਲਾ ਦਿੱਤਾ ਅਤੇ ਇੱਧਰ ਸਾਈਡ 'ਤੇ ਆਪਣੀ ਸਬਜ਼ੀ ਰੈਡੀ ਹੋ ਜੂਗੀ ਜੀ, ਦੂਸਰੀ ਸਾਈਡ ਆਟਾ ਗੁੰਨ ਕੇ ਬਣਾਉਂਗੀ ਮੈਂ ਰੋਟੀ ਫਟਾਫਟ, ਕਿਉਂਕਿ ਮੈਨੂੰ ਜਲਦੀ ਜਲਦੀ ਸੀਗਾ ਵੀ ਇੱਕ ਵੱਜ ਗਿਆ ਨਾ, ਦੀਦੀ ਉਹਨਾਂ ਨੂੰ ਭੁੱਖ ਲੱਗੀ ਹੋਊਗੀ ਅਤੇ ਫਟਾਫਟ ਰੋਟੀ ਵੀ ਬਣਾਉਣੀ ਸੀਗੀ ਹੈ ਨਾ। ਲਓ ਜੀ, ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਾਂਗੇ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰ ਦਿੱਤਾ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਮਤਲਬ ਢੱਕ ਦਾਂਗੇ ਹੈ ਨਾ, ਮਤਲਬ ਭਾਫ ਨਾ ਬਿਲਕੁਲ ਬਾਹਰ ਨਿਕਲੇ। ਸਿਮ ਗੈਸ 'ਤੇ ਇਹਨੂੰ ਆਪਾਂ ਬਣਾਵਾਂਗੇ ਜੀ। ਠੀਕ ਹੈ ਜੀ। ਦੂਸਰੀ ਸਾਈਡ ਆਪਾਂ ਗੁੰਨਦੇ ਜੀ ਆਟਾ। ਅਤੇ ਆਪਾਂ ਨਾ ਤੁਹਾਡੇ ਲਈ ਫਰੈਂਡਸ ਮਤਲਬ ਕਿ ਬਹੁਤ ਜ਼ਿਆਦਾ ਮਿਹਨਤ ਨਾਲ ਵੀਡੀਓ ਲੈ ਕੇ ਆਉਂਦੇ, ਪਲੀਜ਼ ਸਪੋਰਟ ਕਰੋ।
ਹਾਂਜੀ, friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਮੈਂ ਬਿਲਕੁਲ ਠੀਕ ਠਾਕ ਹਾਂ। ਸੋ ਆਪਾਂ ਵਲੌਗ ਲੈ ਕੇ ਕਾਫੀ ਟਾਈਮ ਤੋਂ ਆਪਾਂ ਸਟਾਰਟ ਕੀਤਾ ਹੋਇਆ ਤੇ ਮੈਂ ਸੋਚਿਆ ਥੋੜ੍ਹੀ ਤੁਹਾਡੇ ਨਾਲ ਗੱਲ ਕਰ ਲਾਂ। ਫਰੈਂਡਸ, ਮੇਰੀ ਨਾ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ, ਕਿਉਂਕਿ ਮੇਰੇ ਬੈਕ ਪੇਨ ਤੇ ਤਿੰਨ ਤਰ੍ਹਾਂ ਤੋਂ ਦਰਦ ਹੋ ਰਿਹਾ, ਸਾਰੇ ਢੂਹੀ 'ਤੇ ਮਤਲਬ ਗਰਦਨ 'ਚ ਦਰਦ ਹੋ ਰਿਹਾ ਹੈਗਾ। ਅਤੇ ਮੈਂ ਦਵਾਈ ਅੱਜ ਦੇਖਦੀ ਹਾਂ, ਡਾਕਟਰ ਨੂੰ ਦਿਖਾ ਕੇ ਦਵਾਈ ਲੈ ਕੇ ਆਉਂਗੀ। ਅਤੇ ਵੈਸੇ ਤਾਂ ਘਰੇ ਪਈਆਂ ਸੀ ਦਰਦ ਦੀਆਂ ਗੋਲੀਆਂ, ਉਹ ਮੈਂ ਲੈ ਲਈਆਂ ਸੀ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਮਤਲਬ ਕਿ ਤੁਸੀਂ ਕਹਿ ਸਕਦੇ ਹੋ ਘੰਟੇ ਦਾ ਫਰਕ ਪੈਂਦਾ ਗਾ, ਫਿਰ ਉਸ ਤੋਂ ਬਾਅਦ ਉਹੀ ਹਾਲ ਹੋ ਜਾਂਦਾ। ਅਤੇ ਸਬਜ਼ੀ ਆਪਾਂ ਇੱਧਰ ਚੜਾਈ ਹੋਈ ਹੈਗੀ, ਰੱਖੀ ਹੋਈ ਹੈਗੀ ਸ਼ਿਮਲਾ ਮਿਰਚ ਦੀ ਸਬਜ਼ੀ, ਅਤੇ ਆਟਾ ਮੈंने ਗੁੰਨ ਲਿਆ ਜੀ, ਠੀਕ ਆ। ਅਤੇ ਕਿਉਂਕਿ ਨਾ ਮੇਰੇ ਨਣਦ ਆਏ ਹੋਏ, ਦੀਦੀ, ਛੋਟੇ ਦੀਦੀ ਆਏ ਹੋਏ ਨੇ, ਅਤੇ ਨੂਰ ਵੀ ਹੁਣੇ ਹੁਣੇ ਸਕੂਲੋਂ ਆਈ ਆ। ਹੈਲੋ ਹਾਏ ਕਰਦੇ ਕਰ। ਅਤੇ ਮਤਲਬ ਨੂਰ ਹੁਣ ਹੁਣੇ ਸਕੂਲੋਂ ਆਈ ਆ, ਤਰਨ ਪਹਿਲਾਂ ਆ ਚੁੱਕਿਆ ਸੀ। ਬਸ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ। ਫਟਾਫਟ ਬਣਾਉਣੇ ਆਪਾਂ ਰੋਟੀਆਂ, ਠੀਕ ਆ ਜੀ। ਰੋਟੀ ਰੂਟੀ ਬਣਾ ਕੇ ਦੀਦੀ ਨੂੰ ਉਹਨਾਂ ਨੂੰ ਖਵਾਉਂਦੇ ਆ, ਨਾਲੇ ਜੀ ਆਪ ਖਾਂਦੇ ਆ। ਤੂੰ ਕੱਪੜੇ ਚੇਂਜ ਕਰ ਲਾ ਅਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ।
ਬਣਾਉਣੀ।
ਨਾਲ ਚਲੋ ਜੀ, ਫਟਾਫਟ ਰੋਟੀ ਬਣਾ ਲਈਏ।
ਲਓ ਜੀ, ਰੋਟੀ ਬਣਾਉਂਦੇ ਬਣਾਉਂਦੇ ਮੈਂ ਸਬਜ਼ੀ ਨੂੰ ਇੱਕ ਦੋ ਵਾਰ ਚੈੱਕ ਕੀਤਾ, ਠੀਕ ਆ। ਸਬਜ਼ੀ ਆਪਣੀ ਬਹੁਤ ਵਧੀਆ ਬਣੀ ਸੀ, ਟੇਸਟੀ ਬਣੀ ਸੀ ਅਤੇ ਮਤਲਬ ਕਲਰ ਵੀ ਬਹੁਤ ਪਿਆਰਾ ਜਿਹਾ ਆਇਆ ਸੀਗਾ। ਅਤੇ ਇੱਧਰ ਨਾਲ ਦੀ ਨਾਲ ਬਣਾ ਰਹੀ ਸੀ ਮੈਂ ਰੋਟੀਆਂ ਅਤੇ ਸਬਜ਼ੀ, ਤੁਹਾਨੂੰ ਕਲਰ ਦਿਖਾ ਰਹੀ ਸੀ ਸਬਜ਼ੀ ਦਾ ਵੀ ਸਬਜ਼ੀ ਆਪਣੀ ਬਣ ਗਈ। ਲਓ ਜੀ, ਫਟਾਫਟ ਹੁਣ ਮੈਂ ਦੀਦੀ ਹੁਣਾਂ ਨੂੰ ਦੇ ਦੂੰਗੀ ਜੀ ਰੋਟੀ, ਸਲਾਦ ਵਗੈਰਾ ਕੱਟਿਆ ਪਿਆ ਗਾ, ਠੀਕ ਹੈ ਜੀ। ਹਾਂਜੀ, ਹੁਣ ਮੈਂ ਤੁਹਾਨੂੰ ਸਿੱਧਾ ਮਿਲ ਮਿਲ ਰਹੀ ਹਾਂ ਜੀ ਸ਼ਾਮ ਨੂੰ, ਅਤੇ ਸ਼ਾਮ ਦਾ ਇਹ ਟਾਈਮ ਹੋਊਗਾ ਸੱਤ ਕੁ ਵਜੇ ਦਾ, ਠੀਕ ਆ ਜੀ। ਮਤਲਬ ਪਹਿਲਾਂ ਤਾਂ ਦੀਦੀ ਹੁਣੀ ਕਹਿੰਦੇ ਸੀਗੇ ਵੀ ਅਸੀਂ ਚਲੇ ਜਾਵਾਂਗੇ, ਪਰ ਜੀ ਅਸੀਂ ਰੱਖ ਲਿਆ ਸੀ ਦੀਦੀ ਨੂੰ, ਅਤੇ ਆਪਣੇ ਨਾ ਇੱਥੇ ਮੇਲਾ ਲੱਗਿਆ ਹੋਇਆ ਸੀ। ਮੈਂ ਕਿਹਾ ਚਲੋ ਆਪਾਂ ਉੱਥੇ ਜਾਵਾਂਗੇ, ਤੁਸੀਂ ਰਹਿ ਪਓ। ਅਤੇ ਘਰੇ ਮੈਂ ਮਤਲਬ ਕਿ ਨਾ ਰੋਟੀ ਪਾਣੀ ਦਾ ਕਰਿਆ ਹੀ ਸੀ ਸ਼ਾਮ ਨੂੰ। ਅਤੇ ਲਓ ਜੀ, ਪਿੱਛੇ ਪਿੱਛੇ ਨਾ ਸਕੂਟਰੀ 'ਤੇ ਮੇਰੀ ਨਣਦ ਅਤੇ ਮਤਲਬ ਮੇਰੀ ਨਣਦ ਸੀਗੀ ਅਤੇ ਬੇਟੀ ਸਕੂਟਰੀ ਚਲਾ ਰਹੀ ਉਹਨਾਂ ਦੀ, ਅਤੇ ਨਾਲ ਤਰ ਧਰਨ ਬੈਠ ਗਿਆ ਸੀ, ਠੀਕ ਹੈ ਜੀ। ਅਤੇ ਮੈਂ, ਨੂਰ, ਸਰਦਾਰ ਜੀ, ਠੀਕ ਹੈ ਜੀ, ਤਿੰਨੇ ਜਾਣੇ ਸੀਗੇ। ਲਓ ਜੀ, ਤੁਸੀਂ ਵੀ ਦੇਖ ਲਓ, ਆਪਾਂ ਪਹੁੰਚ ਚੁੱਕੇ ਹਾਂ ਜੀ। ਬਹੁਤ ਵਧੀਆ ਲੱਗ ਰਿਹਾ ਸੀ, ਬਹੁਤ ਮਜ਼ਾ ਆਇਆ ਅਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਆਪਾਂ, ਹੈ ਨਾ। ਅਤੇ ਬਰਨਾਲੇ ਮੇਲਾ ਲੱਗਿਆ ਹੋਇਆ ਸੀਗਾ, ਠੀਕ ਹੈ ਜੀ। ਸੋ ਕਿਹੜੇ ਮੈਨੂੰ ਬਰਨਾਲੇ ਤੋਂ ਦੇਖ ਰਹੇ ਆ, ਜ਼ਰੂਰ ਕਮੈਂਟ ਕਰਿਓ, ਹੈ ਨਾ। ਅਤੇ ਕਿਹੜੇ ਕਿਹੜੇ ਮੇਲੇ 'ਤੇ ਜਾ ਚੁੱਕੇ ਨੇ, ਉਹ ਵੀ ਦੱਸਿਓ, ਹੈ ਨਾ। ਸੋ ਫਰੈਂਡਸ ਜੀ, ਮੇਰੇ ਬਲੌਗ ਤੁਹਾਨੂੰ ਚੰਗੇ ਲੱਗਦੇ ਨੇ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ, ਹੈ ਨਾ। ਅਤੇ ਤੁਹਾਡੇ ਇੱਕ ਲਾਈਕ ਨਾਲ ਮੈਨੂੰ ਮੋਟੀਵੇਸ਼ਨ ਮਿਲਦਾ ਗਾ, ਫਿਰ ਮੈਨੂੰ ਐਂ ਹੁੰਦਾ ਗਾ ਵੀਡੀਓ ਬਣਾ ਕੇ ਤੁਹਾਡੇ ਲਈ ਜ਼ਰੂਰ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ। ਲਓ ਜੀ, ਆਪਾਂ ਐਂਟਰੀ ਕਰ ਲਈ, ਠੀਕ ਹੈ ਜੀ, ਅੰਦਰ। ਅਤੇ ਬਾਕੀ ਸਾਨੂੰ ਸਾਰਾ ਕੁਛ ਫ੍ਰੀ ਸੀਗਾ, ਨਾ ਐਂਟਰੀ ਫੀਸ ਲੱਗੀ, ਨਹੀਂ ਸੋਰੀ, ਐਂਟਰੀ ਨਹੀਂ ਕੀਤੀ ਫਰੈਂਡਸ, ਬਸ ਆਪਾਂ ਪਹੁੰਚੇ ਹੀ ਹਾਂ ਹਾਲੇ, ਅਤੇ ਐਂਟਰੀ ਫੀਸ ਨਹੀਂ ਲੱਗੀ ਸੀ ਆਪਾਂ ਨੂੰ ਕੋਈ, ਠੀਕ ਆ।
ਨਾ ਹੀ ਕੋਈ ਐਂਟਰੀ ਫੀਸ ਲੱਗੀ ਹੈ ਜੀ, ਨਾ ਹੀ ਕੋਈ ਝੂਲਿਆਂ ਦਾ ਖਰਚਾ। ਆਪਾਂ ਝੂਲਿਆਂ 'ਤੇ ਵੀ ਮਤਲਬ ਝੂਟੇ ਲੈ ਲਏ ਸੀਗੇ ਅਤੇ ਸਰਦਾਰ ਜੀ ਡੀ ਸੀ ਆਫਿਸ ਹੋਣ ਕਰਕੇ ਅਤੇ ਮਤਲਬ ਕਿ ਸਾਨੂੰ ਕੋਈ ਵੀ ਖਰਚਾ ਨਹੀਂ ਹੋਇਆ। ਚਲੋ ਜੀ, ਲਓ ਜੀ, ਹੁਣ ਆਪਾਂ ਇੱਥੇ ਐਂਟਰ ਹੋ ਗਏ ਸੀ ਜੀ ਅੰਦਰ ਅਤੇ ਕਾਫੀ ਜ਼ਿਆਦਾ ਮਤਲਬ ਦੁਕਾਨਾਂ ਲੱਗੀਆਂ ਹੋਈਆਂ ਸੀ, ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਹੋਈਆਂ ਪਈਆਂ ਸੀ। ਅਤੇ ਮਤਲਬ ਨੂਰ, ਕੀਰਤ ਹੈ ਨਾ, ਅਤੇ ਅਸੀਂ ਸਾਰੇ ਸੋਚਿਆ ਵੀ ਝੂਲੇ ਲੈ ਕੇ ਜਾਵਾਂਗੇ ਚੰਡੋਲ 'ਤੇ, ਅਤੇ ਆਪਾਂ ਚੰਡੋਲ 'ਤੇ ਵੀ ਝੂਲਾ ਲਿਆ ਸੀ। ਚਲੋ ਜੀ, ਤੁਸੀਂ ਵੀ ਕਰੋ ਇੰਜੋਏ ਸਾਡੇ ਨਾਲ।
ਖੜ ਜਾਓ। ਹਾਂ, ਇਹ ਤਾਂ ਬਣਾਉਣੇ ਆ।
ਅਸੀਂ ਦੋਨੇ ਬਣਾਉਣੇ ਆ।
ਅਤੇ ਫਰੈਂਡਸ, ਉੱਥੇ ਨਾ ਮਤਲਬ ਇੱਕ ਤਾਂ ਦੇਖੋ ਸਾਰੇ ਜਾਣੇ ਸੀਗੇ, ਉੱਥੇ ਰੌਲਾ ਪੈ ਰਿਹਾ ਸੀ ਅਤੇ ਇਹਦੇ 'ਤੇ ਆਪਾਂ ਵੀਡੀਓ ਵੀ ਬਣਾਈ ਸੀ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਹੈ ਨਾ। ਅਤੇ ਲਓ ਜੀ, ਵੀਡੀਓ ਦੇਖ ਲਓ ਤੁਸੀਂ। ਅਤੇ ਮਤਲਬ ਨਾ ਉੱਥੇ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਸੀ ਫਰੈਂਡਸ, ਅਤੇ ਬਾਕੀ ਮਿਊਜ਼ਿਕ ਵਗੈਰਾ ਵੀ ਲੱਗਿਆ ਹੋਇਆ ਸੀ, ਇਸ ਲਈ ਮੈਨੂੰ ਮਤਲਬ ਵੋਇਸ ਓਵਰ ਹੀ ਕਰਨਾ ਪਿਆ ਸਾਰੀ ਵੀਡੀਓ 'ਤੇ। ਅਤੇ ਮੈਂ ਅਤੇ ਨੂਰ ਨੇ ਬਣਾਈ ਸੀਗੀ ਵੀਡੀਓ, ਸਰਦਾਰ ਜੀ ਨੇ ਬਣਾਈ ਸੀ। ਸਰਦਾਰ ਜੀ ਕਹਿੰਦੇ ਮੇਰੀ ਨਾ ਪਾਈ, ਇਸ ਲਈ ਮੈਂ ਫਰੈਂਡਸ ਬਲੌਗ 'ਚ ਨਾ ਮਤਲਬ ਸ਼ੇਅਰ ਨਹੀਂ ਕੀਤੀ ਤੁਹਾਡੇ ਨਾਲ ਵੀਡੀਓ। ਅਤੇ ਦੀਦੀ ਨੇ ਵੀ ਬਣਾਈ ਸੀ, ਦੀਦੀ ਨੇ ਆਪਣੀ ਬੇਟੀ ਨਾਲ ਬਣਾ ਲਈ ਸੀ ਜੀ, ਮੈਂ ਗੁ- ਗੁਰਨੂਰ ਨਾਲ ਬਣਾ ਲਈ ਸੀ।
ਹੈ ਬਣਾਉਂਗੇ?
ਤੁਸੀਂ ਤਾਂ ਡਾਰੇ ਬਹਿ ਜਾਓ, ਮੈਨੂੰ ਤਾਂ ਡਰ, ਮੈਂ ਬੈਠ ਨਹੀਂ ਸਕਦੀ, ਡਰ ਲੱਗਦਾ।
ਹੂੰ ਚਲੋ ਜੀ, ਚੱਲਦੇ ਆ ਚੰਡੋਲ ਤੇ ਝੂਟੇ ਲੈਣ। ਇੱਧਰ ਕਿੱਧਰ ਜਾਈਏ ਤਾਂ ਦੇਖੀ, ਇੱਧਰ ਆ, ਇੱਧਰ।
ਹਾਂਜੀ, ਲਓ ਜੀ, ਆਪਾਂ ਬੈਠ ਗਏ ਸੀਗੇ ਚੰਡੋਲ 'ਤੇ। ਅਤੇ ਮੈਂ ਮਤਲਬ ਕਿ ਨਾ ਮੈਰਿਜ ਤੋਂ ਪਹਿਲਾਂ ਇੱਕ ਵਾਰ ਬੈਠੀ ਸੀਗੀ, ਉਹ ਤਾਂ ਹੈਗੀ ਸੀ ਮੈਂ ਸਾਰੀ ਤੇਰ੍ਹਾਂ ਚੌਦਾਂ ਸਾਲਾਂ ਦੀ, ਅਤੇ ਮਤਲਬ ਹੁਣ ਮੈਂ ਵਿਆਹ ਤੋਂ ਬਾਅਦ ਹੁਣ ਬੈਠੀ ਹੈਗੀ, ਹੈ ਨਾ। ਅਤੇ ਵੈਸੇ ਮੈਨੂੰ ਡਰ ਤਾਂ ਲੱਗ ਰਿਹਾ ਸੀ, ਪਰ ਮਨ ਜਿਹਾ ਮਤਲਬ ਕਠੋਰ ਜਿਹਾ ਕਰਕੇ ਨਾ ਆਪਾਂ ਹੌਸਲਾ ਜਿਹਾ ਕਰਕੇ ਬੈਠ ਗਏ ਸੀ। ਅਤੇ ਬਸ ਜਦੋਂ ਝੂਲੇ 'ਤੇ ਬੈਠੇ ਡਰ ਲੱਗਣ ਲੱਗ ਗਿਆ ਅਤੇ ਮੈਨੂੰ ਉਲਟੀ ਵਾਂਗੂ ਵੀ ਹੋਣ ਲੱਗ ਗਿਆ ਸੀਗਾ। ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਆਹ ਵਾਲੇ ਝੂਲੇ 'ਤੇ। ਮੈਂ, ਦੀਦੀ ਬੈਠ ਗਏ ਸੀ, ਨੂਰ ਵੀ ਬੈਠ ਗਈ ਸੀ ਅਤੇ ਕੀਰਤ ਵੀ ਬੈਠ ਗਈ ਸੀ, ਤਰਨ ਸਾਡੇ ਵਿਚਾਲੇ ਬੈਠ ਗਿਆ ਸੀਗਾ। ਅਤੇ ਇਹ ਵਾਲੇ ਝੂਲੇ 'ਤੇ ਪਹਿਲਾਂ ਤਾਂ ਮਤਲਬ ਐਂ ਹੋ ਗਿਆ ਵੀ ਇੰਨਾ ਨਹੀਂ, ਮਤਲਬ ਪਰ ਬਹੁਤ ਜ਼ਿਆਦਾ ਬਈ ਮੁਸ਼ਕਿਲ ਸੀਗਾ, ਤੇਜ਼ ਵੀ ਬਹੁਤ ਜ਼ਿਆਦਾ ਚੱਲ ਵੀ, ਮੈਨੂੰ ਤਾਂ ਬਹੁਤ ਡਰ ਲੱਗਿਆ, ਪਰ ਫਿਰ ਵੀ ਹੌਸਲਾ ਜਿਹਾ ਮਤਲਬ ਰੱਖਿਆ ਆਪਾਂ, ਇੰਨਾ ਨਹੀਂ ਮਤਲਬ ਡਰੇ ਹੈਗੇ। ਅਤੇ ਦੀਦੀ ਤਾਂ ਬਿਲਕੁਲ ਹੀ ਡਰ ਗਏ ਸੀ, ਦੀਦੀ ਤਾਂ ਚੀਕਾਂ ਮਾਰਨ ਲੱਗ ਗਏ ਸੀ, ਕਹਿਣ ਲੱਗੇ ਸੀ ਰੋਕ ਲਓ, ਰੋਕ ਲਓ। ਅਤੇ ਹੈ ਨਾ ਦੀਦੀ ਨੂੰ ਅਤੇ ਮਤਲਬ ਜੋ ਚੀਕਾਂ ਮਾਰਨ ਲੱਗ ਗਏ ਦੇਖ ਕੇ ਤਰਨ ਵੀ ਡਰ ਗਿਆ ਸੀ। ਪਰ ਚਲੋ ਜੀ, ਝੂਟਾ ਆਪਾਂ ਪੂਰਾ ਲੈਤਾ। ਅਤੇ ਪਰ ਹੈ ਕੰਮ ਇਹ ਡਰਨ ਵਾਲਾ ਹੀ ਬਹੁਤ, ਕਿਉਂਕਿ ਇੱਕ ਪਹਿਲਾਂ ਤਾਂ ਹੌਲੀ ਚੱਲਦਾ, ਜਦੋਂ ਇੱਕਦਮ ਤੇਜ਼ ਕਰ ਦਿੰਦੇ ਨੇ ਨਾ, ਇੱਕ ਤਾਂ ਇਹ ਚੱਕਰ ਜਿਹੜਾ ਤੁਸੀਂ ਥੱਲੇ ਦੇਖ ਰਹੇ ਹੋ ਇਹ ਚੱਲਦਾ ਗਾ, ਫਿਰ ਜਿਹੜੀਆਂ ਉੱਪਰ ਆ ਚਾਰ ਕੁਰਸੀਆਂ ਨੇ ਇਹ ਵੀ ਆਪਣੇ ਤੌਰ 'ਤੇ ਇਕੱਲੀ ਇਕੱਲੀ ਕੁਰਸੀ ਪੂਰੀ ਮਤਲਬ ਘੁੰਮਦੀ ਹੈ ਨਾ, ਤਾਂ ਡਰ ਲੱਗਦਾ ਗਾ। ਸਾਰੇ ਦੇਖ ਲਓ ਤੁਸੀਂ, ਸਾਰੇ ਚੀਕਾਂ ਮਾਰ ਰਹੇ ਸੀਗੇ।
ਸਾਰੇ ਡਰਦੇ ਸੀ ਜਿੰਨੇ ਵੀ ਬੈਠੇ ਸੀਗੇ। ਪਰ ਚਲੋ ਜੀ, ਸਰਦਾਰ ਜੀ ਨੇ ਵਧੀਆ ਕਰਤਾ, ਝੂਟੇ ਝਾਟੇ ਲੈ ਲਏ, ਵਧੀਆ ਇੰਜੋਏ ਕੀਤਾ। ਲਓ ਜੀ, ਉਸ ਤੋਂ ਬਾਅਦ ਤਰਨ ਨੇ ਝੂਟੇ ਲੈ, ਤਰਨ ਨੇ ਕਹਿੰਦਾ ਮੈਂ ਜਾਣਾ ਗਾ। ਪਹਿਲਾਂ ਤਾਂ ਅਸੀਂ ਬਾਹਰ ਜਾਣ ਲੱਗੇ ਸੀਗੇ, ਚਲੋ ਮੈਂ ਕੁਛ ਖਾ ਪੀ ਲੈਂਦੇ। ਸਰਦਾਰ ਜੀ ਕਹਿੰਦੇ ਜੇ ਕੁਛ ਲੈਣਾ ਹੋਣਾ ਉਹ ਲੈ ਲਓ। ਅਤੇ ਆਪਾਂ ਨੂਰ ਦੀਦੀ, ਨੂਰ ਨੇ ਵੀ ਆਪਣਾ ਸਮਾਨ ਲਿਆ ਕੁਛ ਕੁ, ਤੁਹਾਡੇ ਨਾਲ ਆਪਾਂ ਦਿਖਾ ਦਾਂਗੇ। ਅਤੇ ਮੈਂ ਵੀ ਇੱਕ ਦੋ ਚੀਜ਼ਾਂ ਲਈਆਂ ਨੇ, ਏਅਰਿੰਗਸ ਵਗੈਰਾ ਲਏ ਆ, ਠੀਕ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਆਪਾਂ। ਅਤੇ ਦੀਦੀ ਨੇ ਵੀ ਲਏ ਆ, ਕੀਰਤ ਨੇ ਵੀ ਲਏ ਆ, ਹੈ ਨਾ। ਅਤੇ ਬਸ ਫਿਰ ਤਰਨ ਕਹਿੰਦਾ ਮੈਂ ਝੂਟੇ ਲੈਣੇ ਆ, ਠੀਕ ਆ, ਇਹਦੇ 'ਤੇ ਝੂਟੇ ਦਵਾਏ। ਫਿਰ ਉਸ ਤੋਂ ਬਾਅਦ ਜਿਹੜਾ ਸੀਗਾ ਇੱਥੇ ਆ ਕੇ, ਇੱਧਰ ਆ ਕੇ ਵੀ ਆਪਾਂ ਇਹਨੂੰ ਝੂਟੇ ਦਵਾਏ ਫਰੈਂਡਸ। ਹਾਂਜੀ, ਲਓ ਜੀ, ਫਿਰ ਉਸ ਤੋਂ ਬਾਅਦ ਤਰਨ ਲੱਗਾ ਸੀ, ਲੈਣ ਲੱਗ ਸੀ ਇਹਦੇ ਉੱਤੇ ਝੂਟੇ। ਤਰਨ ਜਾਂਦਾ ਜਾਂਦਾ ਕਹਿੰਦਾ ਮੈਂ ਤਾਂ ਇਹਦੇ ਵੀ ਝੂਟੇ ਲੈਣੇ ਆ। ਫਿਰ ਸਰਦਾਰ ਜੀ ਕਹਿੰਦੇ ਚੱਲ ਲੈ ਲਾ ਹੁਣ, ਅਤੇ ਫਿਰ ਇਹਦੇ ਝੂਟੇ ਦਵਾ ਤੇ। ਬਸ ਜੀ, ਸਦਾ ਇਹਨੂੰ ਮਤਲਬ ਤਰਨ ਨੂੰ ਝੂਟੇ ਦਵਾਉਣ ਤੋਂ ਬਾਅਦ ਆਪਾਂ ਇੱਕ ਇੱਕ ਗਲਾਸ ਜਿਹੜਾ ਸ਼ੇਕ ਦਾ ਪੀ ਲਿਆ ਸੀ ਜੀ, ਠੀਕ ਹੈ। ਉਸ ਤੋਂ ਬਾਅਦ ਸਰਦਾਰ ਜੀ ਕੀ ਸਾਨੂੰ ਲੈ ਗਏ ਸੀਗੇ, ਮਤਲਬ ਕਿ ਆਪਣੇ ਇੱਥੇ ਬਰਨਾਲੇ ਨਾ ਆਗਰੇ ਵਾਲੇ ਆ, ਉੱਥੇ ਚਲੇ ਗਏ ਸੀ। ਆਪਾਂ ਕੁਛ ਖਾ ਪੀ ਕੇ ਚੱਲਾਂਗੇ, ਹੈ ਨਾ। ਚਲੋ ਜੀ, ਵੈਸੇ ਤਾਂ ਮੈਂ ਸਬਜ਼ੀ ਰੋ ਮਤਲਬ ਬਣਾ ਕੇ ਆਈ ਸੀ ਘਰੇ, ਹੈ ਨਾ, ਰੋਟੀ ਰੂਟੀ। ਅਤੇ ਬਸ ਉਸ ਤੋਂ ਬਾਅਦ ਆਪਾਂ ਉੱਥੇ ਖਾਣਾ ਖਾਧਾ, ਠੀਕ ਹੈ ਜੀ। ਫਿਰ ਆਪਾਂ ਆ ਗਏ ਸੀ ਘਰੇ। ਹਾਂਜੀ, ਚਲੋ ਜੀ, ਦੱਸਿਓ ਫਿਰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜੀ, ਹੈ ਨਾ ਜੀ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਨਾਲ। Thank you ਜੀ, bye bye, thank for watching my video.